ਸਰਦੀਆਂ ਵਿੱਚ ਕਾਫੀ ਮੇਰੀਆਂ ਭੈਣਾਂ ਪਰੇਸ਼ਾਨ ਨੇ ਕਿ ਅਸੀਂ ਕਿਹੜੀ ਕਰੀਮ ਲਾਈਏ, ਵਿੰਟਰ ਹੈ, ਵਿੰਟਰ ਵਿੱਚ ਕਿਹੜੀ ਕਰੀਮ ਵਧੀਆ ਹੁੰਦੀ ਹੈ। ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ, ਆਪਾਂ ਤੁਹਾਨੂੰ ਦੱਸਦੇ ਹਾਂ ਤੁਸੀਂ ਕਿਹੜੀ ਕਰੀਮ ਲਗਾ ਕੇ ਆਪਣੇ ਚਿਹਰੇ ਨੂੰ ਖੂਬਸੂਰਤ ਬਣਾ ਸਕਦੇ ਹੋ, ਬ੍ਰਾਈਟ ਬਣਾ ਸਕਦੇ ਹੋ। ਬਹੁਤ ਸੌਖੀ ਤੇ ਸਸਤੀ ਹੈ, ਸਿਰਫ ਵੀਹ ਤੀਹ ਰੁਪਏ ਦੇ ਵਿੱਚ ਘਰੇ ਤਿਆਰ ਹੋ ਜਾਂਦੀ ਹੈ। ਬਾਜ਼ਾਰੋਂ ਇਹ ਵਾਲੀ ਕਰੀਮ ਲੈਣ ਜਾਓਗੇ ਹਜ਼ਾਰ ਤੋਂ ਘੱਟ ਨਹੀਂ ਮਿਲੂਗੀ। ਪੂਰਾ ਪ੍ਰੋਸੈਸ ਦੇਖੋ ਤੇ ਤੁਸੀਂ ਵੀ ਇਹ ਕਰੀਮ ਬਣਾ ਕੇ ਆਪਣੇ ਚਿਹਰੇ ਤੇ ਅਪਲਾਈ ਕਰੋ। ਪਹਿਲਾਂ ਦੇਖੋ ਕਿਹੜੀਆਂ ਚੀਜ਼ਾਂ ਪਾਈਆਂ, ਕਿਸ ਚੀਜ਼ ਨਾਲ ਇਹ ਵਾਲੀ ਬੈਸਟ ਕਰੀਮ ਬਣੀ ਹੈ।
ਤੇ ਹਾਂਜੀ, ਆਪਾਂ ਕਰਦੇ ਹਾਂ ਸਟਾਰਟ ਕਰੀਮ ਬਣਾਉਣਾ। ਪਹਿਲਾਂ ਵੀ ਵੈਸੇ ਮੈਂ ਸ਼ੇਅਰ ਕੀਤੀ ਹੋਈ ਹੈ, ਮੈਂ ਕਿ ਜਿਹੜੇ ਨਿਊ ਸਬਸਕ੍ਰਾਈਬਰ ਜੁੜੇ ਨੇ ਉਹਨਾਂ ਲਈ ਜ਼ਰੂਰੀ ਹੈ। ਤੇ ਇਹਦੇ ਲਈ ਆਪਾਂ ਪਹਿਲਾਂ ਲੈਣਾ ਹੈ ਆਲੂ। ਆਲੂ ਆਪਾਂ ਚੰਗੀ ਤਰ੍ਹਾਂ ਧੋ ਲੈਣਾ। ਹੁਣ ਤਾਂ ਵੈਸੇ ਨਵੇਂ ਆਲੂ ਆਉਂਦੇ ਪਏ ਨੇ ਬਹੁਤ ਵਧੀਆ ਵਾਈਟ ਵਾਈਟ। ਤੇ ਇਹਨੂੰ ਆਪਾਂ ਕੱਦੂਕਸ ਕਰ ਲੈਣਾ ਆਲੂ ਨੂੰ। ਤੇ ਆਲੂ ਆਪਾਂ ਕਰ ਲਿਆ ਕੱਦੂਕਸ। ਪੂਰਾ ਪ੍ਰੋਸੈਸ ਨਾ ਪੂਰੀ ਤਰ੍ਹਾਂ ਸਮਝਣਾ। ਇਹ ਕਰੀਮ ਜਿਹੜੀ ਇੰਨੀ ਬੈਸਟ ਕਰੀਮ ਹੈ, ਮੈਂ ਕਹਿੰਦੀ ਹਾਂ ਜਿਹੜੀਆਂ ਆਪਾਂ ਇੰਨੇ ਇੰਨੇ ਮਹਿੰਗੀਆਂ ਕਰੀਮਾਂ ਸਰਦੀ ਲਈ ਲੈ ਕੇ ਆਉਂਦੇ ਹਾਂ ਨਾ, ਉਹ ਨਹੀਂ ਇੰਨਾ ਕੰਮ ਕਰਦੀਆਂ ਜਿੰਨਾ ਇਹ ਵਾਲੀ ਕਰੀਮ ਕਰਦੀ ਹੈ। ਪੂਰਾ ਪ੍ਰੋਸੈਸ ਸਮਝੋ, ਕਿਉਂਕਿ ਪੂਰੀ ਜਿਹੜੀ ਜਾਣਕਾਰੀ ਹੈ ਨਾ ਉਹੀ ਤੁਹਾਡੇ ਲਈ ਲਾਭਦਾਇਕ ਹੈ। ਇਹ ਤਾਂ ਆਪਾਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਰਸ ਕੱਢ ਲੈਣਾ ਕਿਸੇ ਤਰੀਕੇ ਨਾਲ ਵੀ। ਇੱਦਾਂ ਔਖਾ ਲੱਗ ਰਿਹਾ, ਇਹ ਇੱਦਾਂ ਕੱਢਦੇ ਆ। ਆਪਾਂ ਪੰਦਰਾਂ ਦਿਨ ਲਈ ਕਰੀਮ ਬਣਾ ਕੇ ਸਟੋਰ ਕਰਕੇ ਰੱਖ ਲੈਣੀ ਹੈ। ਤੁਸੀਂ ਚਾਹੋ ਤਾਂ ਦੋ ਆਲੂ ਪਾ ਕੇ ਪੂਰੀ ਪੱਚੀ ਵੀਹ ਦਿਨ, ਮਤਲਬ ਕਿ ਮਹੀਨੇ ਦੀ ਵੀ ਬਣਾ ਕੇ ਰੱਖ ਸਕਦੇ ਹੋ, ਇਹ ਕੋਈ ਖਰਾਬ ਨਹੀਂ ਹੁੰਦੀ ਹੈਗੀ। ਤੇ ਇਹ ਆਪਾਂ ਜਿਹੜਾ ਨਾ ਆਲੂ ਦਾ ਰਸ ਕੱਢ ਲਿਆ ਤੇ ਇਹਨੂੰ ਇਸ ਤਰੀਕੇ ਨਾਲ ਦੋ ਮਿੰਟ ਰੱਖ ਦੇਣਾ, ਕਿਉਂਕਿ ਆਪਾਂ ਇਹਦਾ ਸਟਾਰਚ ਲੈਣਾ ਹੈ, ਆਲੂ ਦਾ ਰਸ ਨਹੀਂ ਲੈਣਾ ਹੈਗਾ। ਤੇ ਹਾਂਜੀ, ਫਿਰ ਆਪਾਂ ਕੀ ਕਰਨਾ ਹੈ, ਦੇਖੋ ਪੰਜ ਦਸ ਮਿੰਟ ਰੱਖ ਕੇ ਨਾ ਉਹ ਦੇਖੋ ਸਟਾਰਚ ਉਹਦਾ ਨੀਚੇ ਬੈਠ ਚੁੱਕਿਆ। ਪਾਣੀ ਜਿਹੜਾ ਆਪਾਂ ਉਤਾਰ ਦੇਣਾ ਹੈ। ਪਾਣੀ ਆਪਾਂ ਉਤਾਰਤਾ, ਨੀਚੇ ਜਿਹੜਾ ਸਟਾਰਚ ਹੈ ਨਾ, ਤੇ ਇਹਦੇ ਵਿੱਚ ਕੀ ਕੀ ਪਾਉਣਾ ਪੂਰਾ ਪ੍ਰੋਸੈਸ ਪੂਰੀ ਤਰ੍ਹਾਂ ਸਮਝਿਓ ਜੇ। ਬਹੁਤ ਵਧੀਆ ਕਰੀਮ ਹੈ, ਮੈਂ ਕਹਿੰਦੀ ਕਦੀ ਲਗਾ ਕੇ ਦੇਖਿਓ, ਤੁਹਾਡਾ ਚਿਹਰਾ ਇੰਨਾ ਗੋਰਾ, ਇੰਨਾ ਨਿਖਰੀ ਸਕਿਨ ਹੋ ਜਾਏਗੀ ਨਾ, ਬਹੁਤ ਵਧੀਆ। ਤੇ ਇਹਦੇ ਲਈ ਲੈਣਾ ਫਿਰ ਆਪਾਂ ਦੋ ਚਮਚ ਦੁੱਧ। ਆਪਾਂ ਬਣਾਉਣ ਲੱਗੇ ਨਾ ਪੰਦਰਾਂ ਦਿਨ ਲਈ, ਪੰਦਰਾਂ ਵੀਹ ਦਿਨ ਲਈ ਕਰੀਮ, ਦੋ ਚਮਚ ਲੈਣਾ ਹੈ ਦੁੱਧ। ਤੇ ਦੂਸਰੀ ਲੈਣੀ ਹੈਗੀ ਹੈ ਚੀਜ਼, ਤੀਸਰੀ ਚੀਜ਼ ਆਪਾਂ ਲੈਣੀ ਹੈ ਕੋਕੋਨਟ ਆਇਲ। ਕੋਕੋਨਟ ਆਇਲ ਜਿਹੜਾ ਮੋਇਸਚਰਾਈਜ਼ਰ ਵਾਸਤੇ ਬਹੁਤ ਵਧੀਆ ਹੁੰਦਾ, ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਵਾਲਾਂ ਵਾਸਤੇ, ਸਕਿਨ ਵਾਸਤੇ। ਚਮਚਾ ਪੂਰਾ ਭਰ ਕੇ ਥੋੜ੍ਹਾ ਜਿਹਾ ਹੋਰ ਪਾ ਲੈਣੀ, ਡੇਢ ਕੁ ਚਮਚਾ ਲੈ ਲਿਆ ਇੱਥੇ ਆਪਾਂ ਕੋਕੋਨਟ ਆਇਲ, ਇਹ ਪਾ ਲਿਆ ਆਪਾਂ। ਤੇ ਤੀਸਰੀ ਚੀਜ਼ ਪਾਣੀ ਹੈਗੀ ਇਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ। ਵਿਟਾਮਿਨ ਈ ਤੁਹਾਡੇ ਚਿਹਰੇ ਲਈ ਬਹੁਤ ਵਧੀਆ ਹੁੰਦਾ ਹੈ।
ਤੇ ਦੇਖੋ ਜੀ, ਪੂਰਾ ਇੱਕ ਵਿਟਾਮਿਨ ਈ ਦਾ ਕੈਪਸੂਲ, ਦੋ ਵੀ ਪਾ ਸਕਦੇ ਹੋ, ਜਿੰਨੀ ਕਿ ਤੁਸੀਂ ਬਣਾਉਣੀ, ਜਿੰਨੀ ਕਿ ਕੁਆਂਟੀਟੀ ਬਣਾਉਣੀ ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ। ਆਲੂ ਦਾ ਸਟਾਰਚ ਹੋ ਗਿਆ, ਕੋਕੋਨਟ ਆਇਲ ਹੋ ਗਿਆ ਔਰ ਦੁੱਧ ਹੋ ਗਿਆ ਤੇ ਵਿਟਾਮਿਨ ਈ ਦਾ ਕੈਪਸੂਲ ਹੋ ਗਿਆ। ਤੇ ਫਿਰ ਆਪਾਂ ਲੈਣੀ ਹੈ ਗਲਿਸਰੀਨ। ਲਓ ਜੀ, ਪੌਣਾ ਕੁ ਚਮਚਾ ਆਪਾਂ ਲੈ ਲਿਆ ਗਲਿਸਰੀਨ ਦਾ। ਗਲਿਸਰੀਨ ਵੀ ਬਹੁਤ ਵਧੀਆ ਹੁੰਦੀ, ਫੇਸ ਤੇ ਨਾ ਇੱਕ glow ਲੈ ਕੇ ਆਉਂਦੀ, ਇੱਕ ਚਮਕ ਲੈ ਕੇ ਆਉਂਦੀ, ਜਿਹਨੂੰ ਗਲਾਸ ਸਕਿਨ ਕਹਿੰਦੇ ਆ ਨਾ ਆਪਾਂ, ਕੋਰੀਅਨ ਟਾਈਪ ਸਕਿਨ, ਉਸ ਟਾਈਪ ਦੀ ਕਰ ਦਿੰਦੀ ਏ। ਸਭ ਤੋਂ ਮੇਨ ਚੀਜ਼ ਲੈਣੀ ਆਪਾਂ aloe vera gel. Aloe vera gel ਜਿਹੜੀ ਆਪਾਂ ਨੂੰ ਕਰੀਮੀ ਟੈਕਸਚਰ ਵਿੱਚ ਇਹਨੂੰ ਫੋਮ ਕਰ ਦੇਗੀ। ਤੇ ਇਹਦੇ ਵਿੱਚ ਚਮਚਾ ਪੂਰਾ ਭਰ ਕੇ ਆਪਾਂ aloe vera ਜੈਲ ਲੈ ਲੈਣਾ, ਕਿਸੇ ਵੀ ਕੰਪਨੀ ਦਾ ਜਿਹੜਾ ਵੀ ਤੁਸੀਂ ਇਸਤੇਮਾਲ ਕਰਦੇ ਉਹ ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਤੁਸੀਂ ਪ੍ਰੋਸੈਸ ਸਮਝ ਗਏ ਹੋਵੋਗੇ, ਹੈ ਨਾ? ਕਈ ਵਾਰ ਸਮਝ ਨਾ ਵੀ ਆਵੇ ਤਾਂ ਬੈਕ ਵੀਡੀਓ ਕਰਕੇ ਆਪਾਂ ਦੇਖ ਸਕਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਣਾ ਹੈ ਤੇ ਇਹ ਹੋ ਜੂਗੀ ਇੱਕ ਬੈਸਟ ਕਰੀਮ ਬਣ ਕੇ ਰੈਡੀ। ਇਹ ਕਰੀਮ ਮੈਂ ਕਹਿੰਦੀ ਹਾਂ ਤੁਸੀਂ ਲਗਾ ਕੇ ਦੇਖਿਓ, ਤੁਹਾਡਾ ਚਿਹਰਾ ਦੇਖਿਓ, ਮੈਂ ਕਹਿੰਦੀ ਹਾਂ ਦਿਨੋਂ ਦਿਨ ਇੰਨਾ ਨਿਖਾਰ, ਕਿਉਂਕਿ ਜਿਹੜੀ ਆਲੂ ਹੁੰਦਾ, ਆਲੂ ਆਪਣੇ ਚਿਹਰੇ ਦੀ ਬਲੀਚ ਜਿਹੜੀ ਹੁੰਦੀ ਹੈ ਨੈਚੁਰਲ ਬਲੀਚ, ਉਹਦਾ ਕੰਮ ਕਰਦਾ ਹੈ। ਦੂਸਰੀ ਬਲੀਚ ਜਿਹੜੀ ਆਪਾਂ ਲੈ ਕੇ ਆਉਂਦੇ ਹਾਂ, ਮਤਲਬ ਕਿ ਹੋਮਮੇਡ ਜਿਹੜੀ ਬਲੀਚ ਹੁੰਦੀ ਉਹ ਸਭ ਤੋਂ ਬੈਸਟ ਹੁੰਦੀ। ਜਿਹੜੀ ਆਪਾਂ ਬਾਹਰੋਂ ਲੈ ਕੇ ਆਉਂਦੇ, ਬਾਜ਼ਾਰੋਂ ਖਰੀਦ ਕੇ ਜਿਹੜੀ ਲੈ ਕੇ ਆਉਂਦੇ, ਉਹ ਜਿਹੜੀ ਸਿਰਫ ਚਮੜੀ ਨੂੰ ਨਾ ਰੈੱਡ ਰੈੱਡ ਕਰ ਦਿੰਦੀ ਹੈ। ਜਦੋਂ ਵੀ ਆਪਾਂ ਉਹ ਕਰਦੇ ਹਾਂ ਤਾਂ ਉਸ ਤੋਂ ਬਾਅਦ ਆਪਣੀ ਚਮੜੀ ਹੋ ਜਾਂਦੀ ਹੈ ਰੈੱਡ। ਇਹ ਦੇਖੋ, ਇਹ ਮਿਕਸ ਹੋ ਗਈ ਹੈ, ਕਿਉਂਕਿ ਮੇਰੀ ਐਲੋਵੇਰਾ ਜਿਹੜੀ ਉਹ ਗ੍ਰੀਨ ਕਲਰ ਦੀ ਹੈ ਨਾ, ਤੇ ਆਪਾਂ ਜਿਹੜਾ ਵਾਈਟ ਐਲੋਵੇਰਾ ਜੈਲ ਲੈ ਸਕਦੇ ਤੇ ਫਿਰ ਵਾਈਟ ਹੀ ਕਰੀਮ ਬਣੂਗੀ, ਠੀਕ ਹੈ। ਤੁਸੀਂ ਇਹਦੇ ਵਿੱਚ ਕੇਸਰ ਦਾ ਵੀ ਧਾਗਾ ਇੱਕ ਅੱਧਾ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਜੇ ਤੁਸੀਂ ਵਾਈਟ ਵਾਲੀ ਲੈਣਾ ਚਾਹੁੰਦੇ ਹੋ ਨਾ ਐਲੋਵੇਰਾ, ਤਾਂ ਉਹਦੇ ਵਿੱਚ ਇੱਕ ਅੱਧਾ ਜੇ ਤੁਹਾਡੇ ਕੋਲ ਕੇਸਰ ਹੈਗਾ ਤਾਂ ਉਹ ਇਸਤੇਮਾਲ ਕਰ ਲਓ, ਜੇ ਨਹੀਂ ਹੈਗਾ ਤਾਂ ਇੱਕ ਪਿੰਚ ਚੁਟਕੀ ਕੀ ਹਲਦੀ ਪਾ ਲਓ, ਥੋੜ੍ਹੀ ਜਿਹੀ ਜੈਲੋ ਜੈਲੋ ਹੋ ਜਾਏਗੀ, ਬਹੁਤ ਪਿਆਰੀ ਲੱਗਦੀ। ਤੇ ਇਹ ਦੇਖੋ, ਬਣ ਕੇ ਹੋ ਗਈ ਆਪਣੀ ਕਰੀਮ ਰੈਡੀ। ਬਹੁਤ ਵਧੀਆ ਕਰੀਮ ਹੈ। ਤੇ ਆਪਾਂ ਇਹ ਦੇਖੋ, ਮੈਂ ਪਹਿਲਾਂ ਬਣਾ ਕੇ ਰੱਖੀ ਹੋਈ ਸੀਗੀ, ਪਹਿਲਾਂ ਮੈਂ ਸ਼ੇਅਰ ਕੀਤੀ ਹੋਈ ਤੁਹਾਡੇ ਨਾਲ, ਤੇ ਹੁਣ ਮੇਰੀ ਇਹ ਖਤਮ ਹੋ ਗਈ ਸੀਗੀ, ਸਿਰਫ ਦੋ ਕੁ ਬੂੰਦਾਂ ਰਹਿ ਗਈਆਂ। ਮੈਂ ਕਿਹਾ ਚਲੋ ਬਣਾ ਦਿੰਦੀ, ਨਾਲ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ, ਕਿਉਂਕਿ ਮੇਰੇ ਸਬਸਕ੍ਰਾਈਬਰ ਪੁੱਛਦੇ ਕਿ ਦੀਦੀ ਅਸੀਂ ਕਿਹੜੀ ਕਰੀਮ ਲਗਾ ਸਕਦੇ ਹਾਂ ਸਰਦੀਆਂ ਵਿੱਚ, ਇਸ ਤੋਂ ਬੈਸਟ ਕਰੀਮ ਹੋਰ ਹੈ ਹੀ ਨਹੀਂ ਕੋਈ। ਇਹ ਇੰਨੀ ਵਧੀਆ ਕਰੀਮ ਹੈ ਕਿ ਤੁਸੀਂ ਲਗਾਓਗੇ ਨਾ ਤੇ ਖੁਦ ਬ ਖੁਦ ਤੁਹਾਨੂੰ ਰਿਜ਼ਲਟ ਵੀ ਮਿਲੇਗਾ। ਚਿਹਰਾ ਇੰਨਾ ਵਧੀਆ, ਇੰਨਾ ਬ੍ਰਾਈਟ ਕਰ ਦੇਗਾ, ਇੰਨਾ ਨਿਖਾਰ ਦੇਗਾ ਨਾ, ਬਹੁਤ ਵਧੀਆ। ਹੁਣ ਮੈਨੂੰ ਇਹਦੇ ਵਿੱਚ ਪਾ ਲੈਣਾ ਹੈ। ਇਹ ਦੇਖ ਲਓ, ਮੈਨੂੰ ਪੰਦਰਾਂ ਦਿਨ ਪਹਿਲਾਂ ਹੋ ਗਿਆ ਸੀਗਾ ਬਣਾਈ ਨੂੰ ਤੇ ਹੁਣ ਖਤਮ ਹੋ ਗਈ ਹੈ ਪੰਦਰਾਂ ਦਿਨ ਦੀ। ਹੁਣ ਆਪਾਂ ਫਿਰ ਸਟੋਰ ਕਰਕੇ ਤੇ ਰੱਖ ਲਈਏ, ਠੀਕ ਹੈ ਜੀ। ਬਹੁਤ ਵਧੀਆ ਹੈ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ, ਬਣਾ ਕੇ ਇੱਕ ਵਾਰੀ ਇਸਤੇਮਾਲ ਜ਼ਰੂਰ ਕਰਨਾ ਸਰਦੀਆਂ ਵਿੱਚ। ਆਹ ਦੇਖੋ, ਬਣ ਕੇ ਹੋ ਗਈ ਹੈ ਰੈਡੀ homemade ਕਰੀਮ।
ਤੇ ਹਾਂਜੀ, ਤੁਸੀਂ ਦੇਖ ਲਿਆ ਕਿੰਨੇ ਸੌਖੇ ਤਰੀਕੇ ਨਾਲ ਇਹ ਵਾਲੀ homemade ਕਰੀਮ ਜਿਹੜੀ ਘਰੇ ਤਿਆਰ ਹੋ ਜਾਂਦੀ ਹੈ। ਸਾਰੇ ਇੰਗਰੀਡੀਐਂਟ ਘਰੇ ਹੀ ਪਏ ਰਹਿੰਦੇ ਨੇ, ਆਮ ਆਪਣੇ ਘਰੇ ਹੁੰਦੇ ਨੇ, ਕਿ ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਕੇ ਆਪਾਂ ਕਰੀਮ ਬਣਾ ਕੇ ਆਪਣੇ ਚਿਹਰੇ ਤੇ ਅਪਲਾਈ ਕਰ ਸਕਦੇ ਹਾਂ। ਰਾਤ ਨੂੰ ਸਿਰਫ ਸੌਣ ਤੋਂ ਪਹਿਲਾਂ, ਮਤਲਬ ਕਿ ਥੋੜ੍ਹਾ ਟਾਈਮ ਪਹਿਲਾਂ ਲਗਾ ਲੈਣੀ, ਪੂਰੀ ਓਵਰਨਾਈਟ ਲੱਗੀ ਰਹਿਣ ਦਿਓ ਤੇ ਦਿਨੇ ਤੁਸੀਂ ਇੱਦਾਂ ਹੀ ਫੇਸ ਵਾਸ਼ ਕਰ ਲੈਣਾ। ਕਿਸੇ ਵੀ ਫੇਸ ਵਾਸ਼ ਦੀ ਜ਼ਰੂਰਤ ਨਹੀਂ ਹੈ, ਕਿਸੇ ਵੀ ਸਾਬਣ ਦੀ ਜ਼ਰੂਰਤ ਨਹੀਂ ਹੈਗੀ ਤੇ ਸਾਦੇ ਪਾਣੀ ਨਾਲ ਤੁਸੀਂ ਫੇਸ ਵਾਸ਼ ਕਰ ਲਓ। ਤੁਹਾਡਾ ਚਿਹਰਾ ਦੇਖਿਓ ਦਿਨ ਬ ਦਿਨ ਇੰਨਾ ਨਿਖਾਰ, ਇੰਨਾ ਬ੍ਰਾਈਟ, ਇੰਨਾ ਨਿਖਰਿਆ ਰਹੇਗਾ। ਦਿਨੇ ਵੀ ਲਗਾ ਸਕਦੇ ਹੋ, ਕੋਈ ਵੀ ਇਹਦਾ ਉਹ ਨਹੀਂ ਹੈਗਾ ਵੀ ਕੋਈ ਨੁਕਸਾਨ ਹੋਵੇਗਾ। ਜਿਨ੍ਹਾਂ ਦੇ ਚਿਹਰੇ 'ਤੇ ਖੁਸ਼ਕੀ ਰਹਿੰਦੀ ਹੈ, ਜਿਨ੍ਹਾਂ ਦੇ ਚਿਹਰੇ 'ਤੇ ਡੱਬੇ ਜਿਹੇ ਪਏ ਹੁੰਦੇ ਨੇ, ਕਈ ਵਾਰ ਹੁੰਦਾ ਡੱਬ ਖੜੱਬੇ ਜਿਹਾ ਚਿਹਰਾ ਹੋ ਜਾਂਦਾ ਹੈ ਨਾ, ਵਾਈਟ ਵਾਈਟ ਨਿਸ਼ਾਨ ਹੁੰਦੇ ਨੇ, ਕਈਆਂ ਦੇ ਬਲੈਕ ਬਲੈਕ ਨਿਸ਼ਾਨ ਹੁੰਦੇ ਨੇ, ਇਹ ਵਾਲੀ ਕਰੀਮ ਤੁਸੀਂ ਸਰਦੀ ਸਰਦੀ ਜਿਹੜੀ ਇਸਤੇਮਾਲ ਕਰੋਗੇ, ਤੁਹਾਡਾ ਚਿਹਰਾ ਬਿਲਕੁਲ ਨਿਖਰ ਕੇ ਸਾਹਮਣੇ ਆ ਜਾਏਗਾ। ਤੁਸੀਂ ਦੇਖ ਹੀ ਲਿਆ ਵੀ ਕਿੰਨੇ ਸੌਖੇ ਤਰੀਕੇ ਨਾਲ ਬਣਾਈ ਹੈ ਤੇ ਮੈਂ ਤੁਹਾਨੂੰ ਲਗਾ ਕੇ ਵੀ ਦੱਸ ਦਿੰਦੀ ਹਾਂ। ਇੱਦਾਂ ਡੋਟ ਡੋਟ ਲਗਾਉਣੀ ਹੈ, ਠੀਕ ਹੈ। ਫੇਸ ਨੂੰ ਵਾਸ਼ ਕਰੋ, ਡੋਟ ਡੋਟ ਲਗਾਓ, ਰਾਤ ਨੂੰ ਵੀ ਲਗਾਓ, ਦਿਨੇ ਵੀ ਲਗਾਓ। ਸਾਰੀ ਡਸਟ, ਸਾਰੀ ਹੀ ਜਿਹੜੀ ਤੁਹਾਡੇ ਚਿਹਰੇ ਦੀ ਗੰਦਗੀ ਹੁੰਦੀ ਹੈ ਨਾ, ਇਹਦੇ ਨਾਲ ਰਿਮੂਵ ਹੋਣੀ ਸ਼ੁਰੂ ਹੋ ਜਾਏਗੀ। ਤੇ ਤੁਸੀਂ ਦੇਖ ਸਕਦੇ ਹੋ ਚਿਹਰਾ ਬਿਲਕੁਲ ਇਹਦੇ ਨਾਲ ਬ੍ਰਾਈਟ ਹੋ ਜਾਂਦਾ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਇਹ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਵੀਡੀਓ ਵੱਧ ਤੋਂ ਵੱਧ ਨਾ ਸ਼ੇਅਰ ਕਰ ਦੇਣਾ ਤੇ ਵੱਧ ਤੋਂ ਵੱਧ ਲਾਈਕ ਵੀ ਜ਼ਰੂਰ ਕਰਿਆ ਕਰੋ। ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਫੇਸ ਪੈਕ, ਸੋਹਣੇ ਸੋਹਣੇ ਕਰੀਮਾਂ, ਹੋਮਮੇਡ ਕਰੀਮਾਂ ਜਿਹੜੀਆਂ ਤੁਹਾਡੇ ਨਾਲ ਆਪਾਂ ਵੀ ਸ਼ੇਅਰ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਦੇਖ ਲਓ ਕਿੰਨਾ ਵਧੀਆ glow ਆਉਂਦਾ ਚਿਹਰੇ ਤੇ, ਬਹੁਤ ਵਧੀਆ ਹੈ। ਐਨ ਚਿਹਰੇ ਵਿੱਚ ਐਬਜ਼ੋਰਬ ਹੋ ਜਾਂਦੀ, ਪਰ ਟਾਈਟ ਹੋਣਾ ਸ਼ੁਰੂ ਹੋ ਜਾਂਦਾ। ਸਕਿਨ ਜਿਹੜੀ ਲੂਜ਼ ਹੋਈ ਹੁੰਦੀ ਹੈ ਉਹ ਜਿਹੜੀ ਐਨ ਟਾਈਟ ਹੋ ਜਾਂਦੀ ਹੈ। ਰਿੰਕਲ ਤੁਹਾਡੇ ਜਿਹੜੇ ਨੇ ਹੌਲੀ ਹੌਲੀ ਸਹੀ ਹੁੰਦੇ ਜਾਣੇ ਨੇ। ਜਿਹੜੀ ਸਕਿਨ ਹੈ ਤੁਹਾਡੀ ਇੰਨਾ glow ਕਰੇਗੀ, ਜਿਹਨੂੰ ਆਪਾਂ ਕੋਰੀਅਨ ਸਕਿਨ ਕਹਿੰਦੇ ਨੇ, ਗਲਾਸ ਟਾਈਪ ਸਕਿਨ ਕਹਿੰਦੇ ਆ। ਦੂਸਰਿਆਂ ਦੀ ਸਕਿਨ ਦੇਖ ਕੇ ਆਪਾਂ ਕੋਰੀਅਨ ਲੋਕਾਂ ਦੀ ਦੇਖ ਕੇ ਕਹਿੰਦੇ ਨੇ ਕਿੰਨਾ ਚਿਹਰਾ ਹੈ ਨਾ ਚਮਕ ਰਿਹਾ, ਕਿੰਨਾ ਨਿਖਾਰ ਹੈ। ਇਹਨਾਂ ਚੀਜ਼ਾਂ ਦਾ, ਹੋਮਮੇਡ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ, ਠੀਕ ਹੈ। ਆਪ ਤਾਂ ਮਹਿੰਗੇ ਮਹਿੰਗੇ ਬ੍ਰੈਂਡ ਤੁਹਾਨੂੰ ਦਿਖਾ ਕੇ ਉਲਝਾਉਂਦੇ ਰਹਿੰਦੇ ਨੇ। ਸਾਡੇ ਵਰਗੇ ਜਿਹੜੇ ਲੋਕ ਨੇ ਉਹ ਕੀ ਕਰਦੇ ਆ, ਮਹਿੰਗੀਆਂ ਕਰੀਮਾਂ, ਮਹਿੰਗੀਆਂ ਚੀਜ਼ਾਂ ਨੂੰ ਦੇਖ ਕੇ ਉਹਨਾਂ ਦਾ ਬਸ ਉਹ ਨਹੀਂ ਦੇਖਦੇ, ਰਿਵਿਊ ਨਹੀਂ ਦੇਖਦੇ ਹੈਗੇ, ਬਸ ਲੈਣ ਦੀ ਕਰਦੇ ਨੇ, ਲਗਾਉਣ ਦੀ ਕਰਦੇ ਨੇ ਤੇ ਰਿਜ਼ਲਟ ਬਾਅਦ 'ਚ ਮਿਲਦਾ ਜਦੋਂ ਤੁਹਾਡਾ ਫੇਸ ਖਰਾਬ ਹੋ ਜਾਂਦਾ ਹੈ। ਇਹਦੇ ਨਾਲੋਂ ਬੈਸਟ ਹੈ ਕਿ ਤੁਸੀਂ ਹੋਮਮੇਡ ਚੀਜ਼ਾਂ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਆਪਾਂ ਤੁਹਾਨੂੰ ਹੋਮਮੇਡ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਜੋੜ ਕੇ ਰੱਖਾਂਗੇ। ਹੋਮਮੇਡ ਜਿਹੜੇ ਹੁੰਦੇ ਨੇ ਫੇਸ ਪੈਕ ਹੁੰਦੇ ਨੇ, ਫੇਸ਼ੀਅਲ ਹੁੰਦੇ ਨੇ, ਕਰੀਮਾਂ ਹੁੰਦੀਆਂ ਨੇ, ਸਾਰੇ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੁਹਾਨੂੰ ਨੈਚੁਰਲ ਬਿਊਟੀ ਦੇ ਨਾਲ ਆਪਾਂ ਜੋੜ ਕੇ ਰੱਖਾਂਗੇ। ਮੇਰਾ ਮਕਸਦ ਇਹੀ ਹੈ ਕਿ ਤੁਹਾਨੂੰ ਨੈਚੁਰਲ ਬਿਊਟੀ ਨਾਲ ਜੋੜ ਕੇ ਰੱਖਾਂ, ਕਿ ਜਿੱਦਾਂ ਮੈਂ ਨੈਚੁਰਲ ਚੀਜ਼ਾਂ ਇਸਤੇਮਾਲ ਕਰਦੀ ਹਾਂ ਤੁਹਾਨੂੰ ਵੀ ਉਹੀ ਚੀਜ਼ਾਂ ਦੇ ਨਾਲ ਜੋੜ ਕੇ ਰੱਖਾਂ। ਤੇ ਤੁਸੀਂ ਦੇਖ ਸਕਦੇ ਹੋ ਸਕਿਨ ਕਿੰਨੀ glow ਕਰ ਰਹੀ ਹੈ, ਕਿੰਨਾ ਚਿਹਰਾ ਜਿਹੜਾ ਬ੍ਰਾਈਟ ਹੋ ਗਿਆ ਹੈ, ਦੇਖ ਲਓ ਤੁਸੀਂ। ਤੇ ਮੈਂ ਕਿਹਾ ਚਲੋ ਹਨਾ, ਮੇਰੀਆਂ ਭੈਣਾਂ ਪੁੱਛਦੀਆਂ ਨੇ ਵੀ ਕਿਹੜੀ ਕਰੀਮ ਲਾਈਏ, ਤੇ ਤੁਹਾਡੇ ਨਾਲ ਮੈਂ ਕੀਤੀ ਹੈ ਸ਼ੇਅਰ। ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸੋਹਣਾ ਜਿਹਾ ਜ਼ਰੂਰ ਦੱਸਣਾ ਤੇ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਦੇਖੋ ਕਿੰਨੇ ਸੌਖੇ ਤਰੀਕੇ ਨਾਲ ਇਹ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸਮਝ ਨਾ ਆਵੇ, ਤੁਸੀਂ ਕੀ ਕਰਨਾ ਹੈ, ਵੀਡੀਓ ਜਿਹੜੀ ਹੈ ਨਾ ਬੈਕ ਜਾ ਕੇ ਤੁਸੀਂ ਦੇਖ ਸਕਦੇ ਹੋ ਤੇ ਫਿਰ ਤੁਹਾਨੂੰ ਫਿਰ ਪ੍ਰੋਸੈਸ ਜਿਹੜਾ ਦੁਬਾਰਾ ਪਤਾ ਚੱਲ ਜਾਏਗਾ। ਤੇ ਲਓ ਜੀ, ਫਿਰ ਮਿਲਦੇ ਇੱਕ ਨਈ ਵੀਡੀਓ ਨਾਲ, ਇੱਕ ਦਿਨ ਨਾਲ, ਨਵੇਂ ਦਿਨ ਨਾਲ, ਇੱਕ ਨਵੀਂ ਸ਼ੁਰੂਆਤ ਨਾਲ, ਇੱਕ ਨਵੇਂ ਫੇਸ ਪੈਕ ਨਾਲ। ਕਮੈਂਟ ਕਰਕੇ ਦੱਸਣਾ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ, ਕਿਹੜੀ ਚੀਜ਼ ਤੇ ਆਪਾਂ ਮਤਲਬ ਕਿ ਵੀਡੀਓ ਬਣਾਈਏ, ਕਿਹੜੀ ਚੀਜ਼ ਤੁਹਾਡੇ ਨਾਲ ਕਰੀਏ ਸ਼ੇਅਰ। ਤੇ ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।